ਆਹ ਖਬਰ ਹੈਗੀ ਆ ਪੁਰਤਕਾਲ ਤੋਂ। ਪੁਰਤਕਾਲ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਕੀਤੇ ਹੋਏ ਨੇ ਬੇਸਮੈਂਟ 'ਚ, ਉੱਤੇ ਆ ਵੱਡੀ ਸਾਰੀ ਬਿਲਡਿੰਗ, ਉਹ ਬਿਲਡਿੰਗ ਦੇ ਉੱਪਰਲੇ ਕਮਰਿਆਂ ਦੇ ਵਿੱਚ ਜਿਹੜਾ ਪ੍ਰਧਾਨ ਆ ਗੁਰਦੁਆਰੇ ਦਾ, ਜਿਸਨੇ ਆਪਣਾ ਪਰਸਨਲ ਗੁਰਦੁਆਰਾ ਬਣਾਇਆ ਹੋਇਆ, ਉਹ ਲਾਏ ਤਾਂ ਸਿਗਰਟਾਂ ਵੇਚਦਾ, ਤਮਾਕੂ ਵੇਚਦਾ, ਲੈ ਉਹਦੇ ਗਾਤਰਾ ਪਾਇਆ ਹੋਇਆ, ਉਹ ਉੱਤੋਂ ਦੀ ਧਮਕੀ ਦਿੰਦਾ ਕਿ ਮੈਨੂੰ ਕੋਈ ਕੁਛ ਨਹੀਂ ਕਰ ਸਕਦਾ। ਉਹ ਜਿਹੜਾ ਗ੍ਰੰਥੀ ਸਿੰਘ ਆ ਉੱਥੇ ਦਾ, ਉਹ ਤੁਸੀਂ ਦੇ ਸੁਣ ਲੈਣਾ, ਉਹ ਅਰਦਾਸ ਦੇ ਵਿੱਚ ਇਹ ਬੇਨਤੀ ਕਰ ਰਿਹਾ ਸੰਗਤ ਅੱਗੇ ਕਿ ਤੁਸੀਂ ਤਾਂ ਮੱਥਾ ਟੇਕਣ ਆ ਜਾਂਦੇ ਹੋ, ਪਰ ਇੱਥੇ ਗੁਰਦੁਆਰੇ ਦੇ ਵਿੱਚ ਜਿਹੜੀ ਘੋਰ ਬੇਅਦਬੀ ਹੁੰਦੀ ਆ, ਇਹਦੇ ਬਾਰੇ ਕੌਣ ਬੋਲੂਗਾ? ਹੁਣ ਤੁਹਾਨੂੰ ਸੁਣਾਉਨੇ ਆ ਕਿ ਗ੍ਰੰਥੀ ਸਿੰਘ ਕੀ ਕਹਿੰਦਾ, ਤੁਸੀਂ ਆਪ ਹੀ ਸੁਣ ਲਵੋ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਇੱਕ ਗ੍ਰੰਥੀ ਸਿੰਘ ਦਾ ਦਰਦ ਹੈ। ਮਹਾਰਾਜ, ਇਹ ਸਾਡੀ ਜੋ ਤਰਸਯੋਗ ਹਾਲਤ ਹੈ ਉਹ ਬਿਆਨ ਕੀਤੀ ਜਾ ਰਹੀ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ, ਇਹ ਜੋ ਅਸਥਾਨ ਗੁਰਦੁਆਰਾ ਸਾਹਿਬ ਹੈ, ਇਹ ਪੁਰਤਕਾਲ ਦੀ ਧਰਤੀ ਤੇ ਪੋਰਟੋ ਸ਼ਹਿਰ ਦੇ ਵਿੱਚ ਹੈ, ਜਿੱਥੇ ਦਾਸ ਗ੍ਰੰਥੀ ਸਿੰਘ ਦੀ ਬਤੌਰ ਡਿਊਟੀ ਦੋ ਸਾਲ ਤੋਂ ਨਿਭਾ ਰਿਹਾ ਹੈ। ਮਹਾਰਾਜ, ਜਿੱਥੇ ਆਪ ਜੀ ਦਾ ਪ੍ਰਕਾਸ਼ ਕੀਤਾ ਹੋਇਆ ਹੈ, ਇਹ ਬੇਸਮੈਂਟ ਦੇ ਵਿੱਚ ਪ੍ਰਕਾਸ਼ ਹੈ। ਮਹਾਰਾਜ, ਅਣਜਾਣ ਸੰਗਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਸਿਰ ਦੇ ਉੱਪਰ ਘੁੰਮ ਰਹੀਆਂ ਹਨ, ਉੱਪਰ ਛੱਤ ਦੇ ਉੱਪਰ ਸਭ ਸੰਗਤਾਂ ਘੁੰਮ ਰਹੀਆਂ ਹਨ। ਸਤਿਗੁਰੂ, ਆਪ ਜੀ ਦੇ ਚਰਨਾਂ ਵਿੱਚ, ਸਿੰਘ ਸਾਹਿਬਾਨ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਘੋਰ ਬੇਅਦਬੀ ਹੈ। ਉੱਥੇ ਨਾਲ ਸਤਿਗੁਰੂ ਗੁਰੂ ਘਰ ਦੇ ਜੋ ਪ੍ਰਧਾਨ ਸਰਦਾਰ ਸਤਨਾਮ ਸਿੰਘ ਹਨ, ਸਤਿਗੁਰੂ ਸਾਹਿਬ ਉਹ ਅੰਮ੍ਰਿਤਪਾਨ ਨਹੀਂ ਕੀਤਾ ਹੋਇਆ। ਸਤਿਗੁਰੂ ਉਹਨਾਂ ਨੇ ਇੱਕ ਅੰਮ੍ਰਿਤਧਾਰੀ ਨਹੀਂ ਹਨ। ਇੱਕ ਸਤਿਗੁਰੂ ਸਾਹਿਬ ਉਹ ਬੀੜੀਆਂ, ਸਿਗਰਟਾਂ, ਤਮਾਕੂ ਤੇ ਸ਼ਰਾਬ ਦਾ ਸੇਵਨ ਕਰਨ ਵਾਲੇ ਗੁਰੂ ਘਰ ਦੇ ਪ੍ਰਧਾਨ ਹਨ। ਸਤਿਗੁਰੂ ਸਾਹਿਬ, ਆਪ ਜੀ ਦੇ ਸਿੱਖ ਸੇਵਕ ਨੇ ਕਿਹਾ ਸੀ ਕਿ ਮੈਂ ਦਰਬਾਰ ਸਾਹਿਬ ਅਕਾਲ ਤਖਤ ਤੁਹਾਡੀ ਚਿੱਠੀ ਪਾਵਾਂਗਾ, ਤੇ ਅੱਗੋਂ ਜਵਾਬ ਆਇਆ ਸੀ ਸਤਨਾਮ ਸਿੰਘ ਵੱਲੋਂ, ਮੈਂ ਕਈ ਅਕਾਲ ਤਖਤ ਦੇਖੇ ਹਨ, ਹੇ ਮਹਾਰਾਜ, ਤੇਰੇ ਅਕਾਲ ਤਖਤ ਨੂੰ ਅੱਜ ਤੱਕ ਕੋਈ ਚੈਲੰਜ ਨਹੀਂ ਕਰ ਸਕਿਆ, ਪਰ ਇਸ ਸਤਨਾਮ ਸਿੰਘ ਪ੍ਰਧਾਨ ਸੋਨੀ ਨੇ ਅਕਾਲ ਤਖਤ ਨੂੰ ਵੀ ਚੈਲੰਜ ਕੀਤਾ ਹੈ। ਤੇਰੇ ਗੁਰੂ ਘਰ ਦੇ ਵਜ਼ੀਰ ਸੇਵਾਦਾਰ ਕੂਕਰ ਨੂੰ ਗਾਲਾਂ ਕੱਢੀਆਂ ਹਨ, ਤੇਰੇ ਸਿੱਖ ਨੂੰ ਨੌਕਰੀ ਤੋਂ ਕੱਢਣ ਦੀ ਧਮਕੀ ਦਿੱਤੀ ਏ। ਪਾਤਸ਼ਾਹ, ਤੇ ਉਹਨਾਂ ਦੀ ਧਰਮ ਪਤਨੀ ਵੱਲੋਂ ਤੇਰੇ ਸੇਵਕ ਦਾਸ ਦੀ ਪੱਗ ਲਾਹੁਣ ਦੀ ਧਮਕੀ ਦਿੱਤੀ ਗਈ ਹੈ ਕਿ ਅਸੀਂ ਗ੍ਰੰਥੀ ਸਿੰਘ ਦੀ ਪੱਗ ਖਿਲਾਰਨੀ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ, ਤੇਰੀ ਇਹ ਮੇਰੀ ਪੱਗ ਨਹੀਂ ਹੈ, ਇਹ ਬਾਬਾ ਬੁੱਢਾ ਸਾਹਿਬ ਦੀ ਪੱਗ ਹੈ, ਇਹ ਕੌਮ ਦੀ ਪੱਗ ਹੈ। ਅਸੀਂ ਦੱਸੋ ਕਿੱਥੇ ਆਪਣਾ ਦੁੱਧ ਫਰੋਲੀਏ? ਕਿਉਂ ਸਾਡੇ ਸਿਰ ਤੇ ਇਹ ਮਸੰਦ ਬਿਠਾਏ ਹਨ ਜਿਨ੍ਹਾਂ ਨੂੰ ਬਾਣੀ ਦਾ ਕੋਈ ਗਿਆਨ ਨਹੀਂ, ਜਿਨ੍ਹਾਂ ਨੇ ਅੰਮ੍ਰਿਤ ਪਾਨ ਨਹੀਂ ਕੀਤੇ? ਸਤਿਗੁਰੂ, ਸਾਡਾ ਕੀ ਦੋਸ਼ ਹੈ? ਸਾਡਾ ਇਹ ਦੋਸ਼ ਹੈ ਕਿ ਗੁਰੂ ਘਰ ਵਿੱਚੋਂ ਸਮਾਨ ਲੈ ਕੇ ਨਾ ਜਾਓ, ਗੁਰੂ ਘਰ ਦਾ ਸਮਾਨ ਆਪਣੀਆਂ ਦੁਕਾਨਾਂ ਤੇ ਨਾ ਵੇਚੋ। ਇਹ ਦੋਸ਼ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇਰੇ ਵੀਰ ਦਾ। ਤਰਸ ਕਰ, ਰਹਿਮ ਕਰ। ਸੋਸ਼ਲ ਮੀਡੀਆ ਰਾਹੀਂ ਮੈਂ ਅਰਦਾਸ ਕਰਦਾ ਵਾਂ ਕਿ ਇਹ ਅੱਜ ਦੀ ਵੀਡੀਓ, ਅੱਜ ਦੀ ਮੇਰੀ ਅਰਦਾਸ ਸਤਿਗੁਰੂ ਸਿੰਘ ਸਾਹਿਬਾਨ ਗਿਆਨੀ ਰਘਬੀਰ ਸਿੰਘ ਤੱਕ ਪਹੁੰਚਦੀ ਹੋਵੇ ਤੇ ਮੈਨੂੰ ਇਨਸਾਫ ਦਿੱਤਾ ਜਾਵੇ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਇੱਕ ਗ੍ਰੰਥੀ ਸਿੰਘ ਦਾ ਦਰਦ ਹੈ ਮਹਾਰਾਜ, ਇਹ ਸਾਡੀ ਜੋ ਤਰਸਯੋਗ ਹਾਲਤ ਹੈ ਉਹ ਬਿਆਨ ਕੀਤੀ ਜਾ ਰਹੀ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ, ਇਹ ਜੋ ਅਸਥਾਨ ਗੁਰਦੁਆਰਾ ਸਾਹਿਬ ਹੈ, ਇਹ ਪੁਰਤਕਾਲ ਦੀ ਧਰਤੀ ਤੇ ਪੋਰਟੋ ਸ਼ਹਿਰ ਦੇ ਵਿੱਚ ਹੈ।
ਤੁਸੀਂ ਆਪ ਸੁਣਿਆ ਕਿ ਜਿਹੜਾ ਗੁਰਦੁਆਰੇ ਦਾ ਪ੍ਰਧਾਨ ਆ, ਉਹਦਾ ਅੰਮ੍ਰਿਤ ਵੀ ਛਕਿਆ ਹੋਇਆ, ਉਹ ਉਹਦੇ ਗਾਤਰਾ ਵੀ ਪਾਇਆ ਹੋਇਆ, ਉਹ ਫੇਰ ਵੀ ਸਿਗਰਟਾਂ, ਤਮਾਕੂ, ਸ਼ਰਾਬ ਹਰ ਇੱਕ ਐਬ ਕਰਦਾ ਵੀ ਆ, ਵੇਚਦਾ ਵੀ ਆ। ਹੁਣ ਇਸ ਤਰ੍ਹਾਂ ਦੇ ਬੁੱਚੜ ਪੈਦਾ ਕਿਵੇਂ ਹੁੰਦੇ ਨੇ? ਛਕਿਆ ਤਾਂ ਉਹਨੇ ਅੰਮ੍ਰਿਤ ਹੋਇਆ। ਇਹ ਗੁਰੂ ਦੀ ਸੰਗਤ ਸੋਚਣ ਵਾਲੀ ਗੱਲ ਆ। ਇਹ ਹੁਣ ਜਿਹੜਾ ਅੰਮ੍ਰਿਤ ਤਿਆਰ ਕੀਤਾ ਜਾਂਦਾ, ਉਹ ਅੰਗਰੇਜ਼ਾਂ ਦੇ ਲੋਗੋ ਨਾਲ ਤਿਆਰ ਕੀਤਾ ਜਾਂਦਾ, ਗੁਰੂਆਂ ਦੇ ਖੰਡੇ ਨਾਲ ਨਹੀਂ। ਤੁਸੀਂ TV ਦੀ ਸਕਰੀਨ ਤੇ ਦੇਖੋ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ। ਹੁਣ ਦੂਜੇ ਪਾਸੇ ਜਿਸ ਨੂੰ ਖੰਡਾ ਦੱਸਦੇ ਨੇ, ਉਹ ਬ੍ਰਿਟਿਸ਼ ਹਕੂਮਤ ਦਾ ਲੋਗੋ ਆ। ਉਹ ਵੀ ਤੁਹਾਨੂੰ ਸਬੂਤ ਦਿਖਾ ਦਿੰਦੇ ਆ, ਦੇਖ ਲਓ TV ਦੀ ਸਕਰੀਨ ਤੇ। ਹੁਣ ਇਹ ਹਰ ਰੋਜ਼ ਖੰਡੇ ਦੀ ਘੋਰ ਬੇਅਦਬੀ ਕਰਦੇ ਨੇ। ਕੌਣ ਕਰਦੇ ਨੇ? ਗੁਰਦੁਆਰੇ ਦੀਆਂ ਕਮੇਟੀਆਂ ਵਾਲੇ, ਖਾਸ ਕਰਕੇ ਸ਼੍ਰੋਮਣੀ ਕਮੇਟੀ ਵਾਲੇ। ਜਦੋਂ ਹੁਣ ਇਹੀ ਘੋਰ ਬੇਅਦਬੀਆਂ ਕਰਨਗੇ, ਫਿਰ ਅੰਗਰੇਜ਼ਾਂ ਦੇ ਲੋਗੋ ਨੂੰ, ਟੁਆਏ ਨੂੰ ਖੰਡਾ ਬਣਾ ਕੇ ਅੰਮ੍ਰਿਤ ਤਿਆਰ ਕਰਨਗੇ, ਫਿਰ ਕੁਰਹਿਤੀਏ ਹੀ ਪੈਦਾ ਹੋਣਗੇ, ਬੁੱਚੜ ਹੀ ਪੈਦਾ ਹੋਣਗੇ। ਉਹ ਸਿੰਘ ਕਿਵੇਂ ਪੈਦਾ ਹੋ ਸਕਦੇ ਨੇ ਜਦੋਂ ਗੁਰੂਆਂ ਦੇ ਖੰਡੇ ਵਰਗਾ ਖੰਡਾ ਬਣਾ ਕੇ ਅੰਮ੍ਰਿਤ ਹੀ ਨਹੀਂ ਤਿਆਰ ਕਰਦੇ? ਇਹ ਊਂ ਤਾਂ ਸਿੰਘ ਕਹਾਉਂਦੇ ਨੇ, ਖਾਲਸੇ ਕਹਾਉਂਦੇ ਨੇ, ਪਰ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਹਰ ਰੋਜ਼ ਘੋਰ ਬੇਅਦਬੀ ਕਰਦੇ ਨੇ। ਤੁਸੀਂ TV ਦੀ ਸਕਰੀਨ ਤੇ ਦੇਖੋ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਬਖਸ਼ਿਆ ਹੋਇਆ ਨਿਸ਼ਾਨ ਸਾਹਿਬ, ਜੋ ਅਕਾਲ ਤਖਤ ਸਾਹਿਬ ਤੇ ਚੜ੍ਹਿਆ ਹੁੰਦਾ ਸੀ, ਇਹ ਉੱਨੀ ਸੌ ਤੀਹ ਤੱਕਰ ਚੜ੍ਹਿਆ ਹੁੰਦਾ ਸੀ। ਅੰਗਰੇਜ਼ਾਂ ਨੇ ਤਾਰ ਦਿੱਤਾ, ਅੱਜ ਤੱਕਰ ਨਹੀਂ ਚੜ੍ਹਾਇਆ ਜਾਂਦਾ। ਅੰਗਰੇਜ਼ਾਂ ਦਾ ਦਿੱਤਾ ਹੋਇਆ ਝੰਡਾ, ਉਹਦੇ ਉੱਤੇ ਹੀ ਅੰਗਰੇਜ਼ਾਂ ਦਾ ਲਾਇਆ ਹੋਇਆ ਲੋਗੋ, ਉਹ ਲੋਗੋ ਨੂੰ ਖੰਡਾ ਦੱਸਦੇ ਨੇ, ਉਹ ਝੰਡੇ ਨੂੰ ਨਿਸ਼ਾਨ ਸਾਹਿਬ ਦੱਸਦੇ ਨੇ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਬਖਸ਼ਿਆ ਹੋਇਆ ਨਿਸ਼ਾਨ ਸਾਹਿਬ ਜਿਹੜਾ ਅਕਾਲ ਤਖਤ ਸਾਹਿਬ ਤੇ ਚੜ੍ਹਿਆ ਹੁੰਦਾ ਸੀ ਉੱਨੀ ਸੌ ਤੀਹ ਤੱਕਰ, ਤੁਸੀਂ TV ਦੀ ਸਕਰੀਨ ਤੇ ਦੇਖ ਸਕਦੇ ਹੋ ਸਕਰੀਨ ਤੇ ਕਿ ਫੋਟੋਆਂ ਤੇ ਵੀਡੀਓ ਵੀ ਇਹਦੀਆਂ ਗੂਗਲ ਤੇ ਮੌਜੂਦ ਹਨ ਤੇ ਸੋਨੇ ਵਿੱਚ ਵੀ ਤਸਵੀਰ ਬਣੀ ਹੋਈ ਆ, ਤੁਸੀਂ ਹਰਿਮੰਦਰ ਸਾਹਿਬ ਦੇਖ ਸਕਦੇ ਹੋ। ਇਹ ਨਿਸ਼ਾਨ ਸਾਹਿਬ ਨਹੀਂ ਗੁਰਦੁਆਰਿਆਂ ਤੇ ਚੜ੍ਹਾਇਆ ਜਾਂਦਾ। ਜਿੱਦਣ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਨਿਸ਼ਾਨ ਸਾਹਿਬ ਗੁਰਦੁਆਰਿਆਂ ਤੇ ਝੂਲਣ ਲੱਗ ਗਿਆ, ਉਸ ਦਿਨ ਸਾਰਾ ਪੰਥ ਵੀ ਇਕੱਠਾ ਹੋ ਜਾਏਗਾ, ਇੱਕ ਨਿਸ਼ਾਨ ਸਾਹਿਬ ਥੱਲੇ ਆ ਜਾਏਗਾ। ਤੇ ਜਿਹੜੀਆਂ ਗਲਤੀਆਂ ਕਰਦੇ ਨੇ, ਜਿਹੜੇ ਮਸੰਦ ਪੈਦਾ ਹੁੰਦੇ ਨੇ, ਜਿਹੜੇ ਬੁੱਚੜ ਪੈਦਾ ਹੁੰਦੇ ਨੇ, ਉਹ ਵੀ ਹਟ ਜਾਣਗੇ ਜਿੱਦਣ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਵਰਗਾ ਖੰਡਾ ਬਣਾ ਕੇ ਅੰਮ੍ਰਿਤ ਛਕਾਉਣ ਲੱਗ ਗਏ।
ਤੇ ਗੁਰੂਆਂ ਦੀਆਂ ਰਹਿਤਾਂ ਦੱਸਣ ਲੱਗੇ, ਗੁਰੂਆਂ ਦੀਆਂ ਰਹਿਤਾਂ ਦੱਸਣ ਲੱਗੇ, ਬ੍ਰਿਟਿਸ਼ ਹਕੂਮਤ ਦੀਆਂ ਚਲਾਈਆਂ ਹੋਈਆਂ ਕੁਰਹਿਤਾਂ, ਲਿਖੀਆਂ ਹੋਈਆਂ ਕੁਰਹਿਤਾਂ ਅਕਾਲ ਤਖਤ ਸਾਹਿਬ ਤੇ ਉਹ ਹਟਾਈਆਂ ਜਾਣਗੀਆਂ ਤੇ ਗੁਰੂਆਂ ਦੀਆਂ ਰਹਿਤਾਂ ਦੱਸੀਆਂ ਜਾਣਗੀਆਂ, ਉਦਣ ਹੀ ਪੰਥ ਚੜ੍ਹਦੀਆਂ ਕਲਾਂ 'ਚ ਹੋ ਜਾਏਗਾ। ਪਰ ਅੱਜ ਸਾਨੂੰ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਗੁਰਦੁਆਰਿਆਂ ਤੇ ਚੜਾਉਣ ਦੀ ਲੋੜ ਹੈ। ਹੁਣ ਇੱਕ ਪਾਸੇ ਖਾਲਸੇ ਦੇ ਨਿਸ਼ਾਨ ਸਾਹਿਬ ਦੀ ਬੇਅਦਬੀ ਕਰਦੇ ਨੇ, ਅੰਗਰੇਜ਼ਾਂ ਦੇ ਲੋਗੋ ਨੂੰ ਖੰਡਾ ਦੱਸ ਕੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਬੇਅਦਬੀ ਕਰਦੇ ਨੇ, ਤੇ ਦੂਜੇ ਪਾਸੇ ਖਾਲਿਸਤਾਨ ਵੀ ਬਣਾਉਣਾ, ਖਾਲਿਸਤਾਨ ਬਣਾਉਣਾ ਚਾਹੀਦਾ, ਬਹੁਤ ਚੰਗੀ ਗੱਲ ਆ, ਪਰ ਗੁਰੂਆਂ ਦੇ ਨਿਸ਼ਾਨ ਸਾਹਿਬ ਦੀ ਤੇ ਖੰਡੇ ਦੀ ਬੇਅਦਬੀ ਨਹੀਂ ਕਰਨੀ ਚਾਹੀਦੀ। ਆਹ ਤੁਸੀਂ ਦੇਖੋ TV ਦੀ ਸਕਰੀਨ ਤੇ, ਇਹ ਉੱਨੀ ਸੌ ਅੱਠ ਦੇ ਵਿੱਚ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਨਿਸ਼ਾਨ ਸਾਹਿਬ ਚੜ੍ਹਿਆ ਹੁੰਦਾ ਸੀ। ਉੱਨੀ ਸੌ ਤੀਹ ਤੀਕਰ ਵੀ ਇਹ ਨਿਸ਼ਾਨ ਸਾਹਿਬ ਗੁਰਦੁਆਰਿਆਂ ਤੇ ਦੇਖੇ ਜਾਂਦੇ ਸੀ। ਉੱਨੀ ਸੌ ਤੀਹ ਤੋਂ ਬਾਅਦ ਅੰਗਰੇਜ਼ਾਂ ਨੇ ਇਹ ਨਿਸ਼ਾਨ ਸਾਹਿਬ ਉਤਾਰ ਦਿੱਤੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ। ਜਿਹੜਾ ਅੰਗਰੇਜ਼ਾਂ ਦਾ ਲੋਗੋ ਸੀ, ਹੁਣ ਤੁਸੀਂ ਦੇਖ ਲਓ ਆਪਣੇ ਆਪ ਹੀ, ਇਹ ਜਿਹੜੀ ਫੌਜ ਸੀ ਉਹ ਸਮੇਂ ਅੰਗਰੇਜ਼ਾਂ ਦੀ, ਜੋ ਪਟਿਆਲੇ ਵਾਲੇ ਰਾਜਿਆਂ ਦੀ ਫੌਜ ਸੀ, ਉਹੀ ਫਿਰ ਬ੍ਰਿਟਿਸ਼ ਹਕੂਮਤ ਦੀ ਫੌਜ ਬਣੀ। ਉਹ ਫੌਜ ਦੇ ਮੱਥੇ ਤੇ ਇਹ ਲੋਗੋ ਲਾਇਆ ਹੁੰਦਾ ਸੀ, ਜਿਸ ਨੂੰ ਅੱਜ ਤੁਸੀਂ ਖੰਡਾ ਦੱਸ ਰਹੇ ਹੋ ਕਿ ਇਹ ਖੰਡਾ, ਇਹ ਸਾਡੇ ਦਸਾਂ ਗੁਰੂਆਂ ਚੋਂ ਕਿਸੇ ਵੀ ਗੁਰੂ ਦਾ ਖੰਡਾ ਨਹੀਂ, ਕਿ ਜਿਹੜਾ ਖੰਡਾ ਉਹਦੇ ਤੁਹਾਨੂੰ ਦਰਸ਼ਨ ਕਰਾ ਰਿਹਾ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੇ ਦਰਸ਼ਨ ਕਰ ਲਓ। ਇਹ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ। ਹੁਣ ਨਾ ਤਾਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਵਰਗਾ ਖੰਡਾ ਗੁਰਦੁਆਰਿਆਂ ਦੇ ਵਿੱਚ, ਨਾ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਨਿਸ਼ਾਨ ਸਾਹਿਬ ਗੁਰਦੁਆਰਿਆਂ 'ਚ ਚੜਾਇਆ ਜਾਂਦਾ। ਬਸ ਇੱਕੋ ਹੀ ਗੱਲ ਆ, ਬਣਾ ਕੇ ਰਹਾਂਗੇ ਖਾਲਿਸਤਾਨ। ਜਿਹੜਾ ਅੰਗਰੇਜ਼ਾਂ ਦਾ ਲੋਗੋ ਸੀ ਉਹਨੂੰ ਖੰਡਾ ਦੱਸੀ ਜਾਂਦੇ ਨੇ। ਉਹ ਕਹਿੰਦੇ ਅਸੀਂ ਪੜ੍ਹੇ ਲਿਖੇ ਆ, ਬਹੁਤ ਪੜ੍ਹੇ ਲਿਖੇ ਆ, ਇੰਨੇ ਪੰਜਾਬੀ ਪੜ੍ਹ ਲਿਖ ਗਏ ਨੇ ਜਿਹਦਾ ਅੰਤ ਹੀ ਕੋਈ ਨਹੀਂ। ਸਮਝ ਨਹੀਂ ਆਉਂਦੀ ਕਿ ਤੁਹਾਡੀ ਪੜ੍ਹਾਈ ਕਿੱਥੇ ਚਲੀ ਗਈ। ਹੁਣ ਕਿੰਨੇ ਲੋਕ ਨੇ ਉਹ ਰੰਗਾਂ ਦਾ ਰੌਲਾ ਪਾਈ ਜਾਂਦੇ ਨੇ ਜੀ, ਕੇਸਰੀ ਰੰਗ ਖਾਲਸੇ ਦਾ, ਫਲਾਨਾ ਰੰਗ ਖਾਲਸੇ ਦਾ। ਓਏ ਭਾਈ, ਪੜ੍ਹੇ ਲਿਖੇ ਹੋ, ਪੂਰੀ ਦੁਨੀਆ ਦਾ ਇਤਿਹਾਸ ਪੜ੍ਹ ਲਓ ਕਿ ਰੰਗਾਂ ਦਾ ਕੀ ਇਤਿਹਾਸ ਆ। ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਤੱਕ ਤਿੰਨ ਰੰਗ ਸੀ। ਇਹ ਇਤਿਹਾਸ ਦੱਸ ਰਿਹਾ ਪੂਰੀ ਦੁਨੀਆ ਦਾ, ਚਿੱਟਾ, ਨੀਲਾ, ਕਾਲਾ। ਬਾਕੀ ਜਿਹੜੇ ਰੰਗ ਨੇ ਉਹ ਹੋਂਦ ਦੇ ਵਿੱਚ ਸਤਾਰਵੀਂ ਸਦੀ ਦੇ ਐਂਡ ਚ ਆਏ ਨੇ। ਜਿਹੜਾ ਪੀਲੇ ਰੰਗ ਦੀ ਗੱਲ ਕਰਦੇ ਹੋ, ਇਹ ਜਾਪਾਨ ਲੈ ਕੇ ਆਇਆ ਸੀ, ਸੰਤਰੇ ਤੋਂ ਜਾਪਾਨ ਨੇ ਖੋਜ ਕੀਤੀ ਸੀ। ਜ਼ਿਆਦਾ ਕਰਕੇ ਕਲਰ ਨੇ ਜਿਹੜੇ ਉਹ ਜਾਪਾਨ ਨੇ ਕ੍ਰੀਏਟ ਕੀਤੇ ਨੇ ਸਤਾਰਵੀਂ ਸਦੀ ਦੇ ਐਂਡ 'ਚ।
ਤੁਸੀਂ ਲੜੀ ਜਾਂਦੇ ਹੋ ਰੰਗਾਂ ਪਿੱਛੇ, ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦੇ ਨਿਸ਼ਾਨ ਸਾਹਿਬ ਦੀ ਤੁਸੀਂ ਗੱਲ ਨਹੀਂ ਕਰਦੇ। ਉਹ ਤੁਹਾਨੂੰ ਦਿਖਾ ਰਹੇ ਆ, ਇਹ ਵੀਡੀਓ ਵੀ ਹੈਗੀਆਂ ਨੇ, ਫੋਟੋਆਂ ਵੀ ਹੈਗੀਆਂ ਨੇ, ਸੋਨੇ ਵਿੱਚ ਵੀ ਤਸਵੀਰ ਬਣੀ ਹੋਈ ਆ। ਅੱਜ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਚੜਾਉਣ ਦੀ ਲੋੜ ਆ। ਤੁਸੀਂ ਇੰਡੀਆ 'ਚ ਤਾਂ ਨਹੀਂ ਚੜਾ ਸਕਦੇ ਕਿਉਂਕਿ ਭਾਰਤੀ ਹਕੂਮਤ ਦਾ ਕਬਜ਼ਾ ਗੁਰਦੁਆਰਿਆਂ ਤੇ, ਪਰ ਵਿਦੇਸ਼ਾਂ ਦੇ ਗੁਰਦੁਆਰਿਆਂ 'ਚ ਤਾਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਨਿਸ਼ਾਨ ਸਾਹਿਬ ਚੜਾਈ ਸਕਦੇ ਹੋ, ਜਿਹੜਾ ਅਕਾਲ ਤਖਤ ਸਾਹਿਬ ਤੇ ਚੜ੍ਹਿਆ ਹੁੰਦਾ ਸੀ ਉੱਨੀ ਸੌ ਤੀਹ ਤੀਕਰ। ਤੁਸੀਂ ਫੋਟੋਆਂ ਵੀ ਦੇਖਦੇ ਹੋ, ਤੁਹਾਨੂੰ ਇਤਿਹਾਸ ਦਾ ਵੀ ਪਤਾ, ਫੇਰ ਵੀ ਤੁਸੀਂ ਸਮਝ ਨਹੀਂ ਆਉਂਦੀ ਕਿ ਕਿਉਂ ਨਹੀਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦੀ ਗੱਲ ਕਰਦੇ, ਕਿਉਂ ਨਹੀਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਗੱਲ ਕਰਦੇ। ਅੱਜ ਕਿਉਂ ਤੁਸੀਂ ਘੋਰ ਬੇਅਦਬੀ ਕਰਦੇ ਹੋ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ, ਪਟਿਆਲੇ ਵਾਲੇ ਰਾਜਿਆਂ ਦੇ ਬ੍ਰਿਟਿਸ਼ ਹਕੂਮਤ ਦੇ ਲੋਗੋ ਨੂੰ ਖੰਡਾ ਦੱਸ ਕੇ? ਇਹ ਤੁਹਾਨੂੰ ਆਪਣੇ ਆਪ ਨਾਲ ਗੱਲ ਜ਼ਰੂਰ ਕਰਨੀ ਪਏਗੀ ਕਿ ਤੁਸੀਂ ਅੱਜ ਪਾਪ ਨਹੀਂ ਕਰਦੇ, ਤੁਸੀਂ ਜਾਣ ਬੁੱਝ ਕੇ ਬੇਅਦਬੀ ਨਹੀਂ ਕਰਦੇ ਗੁਰੂਆਂ ਦੇ ਨਿਸ਼ਾਨ ਸਾਹਿਬ ਦੀ ਤੇ ਖੰਡੇ ਦੀ। ਕਿਉਂਕਿ ਜਦੋਂ ਤੁਸੀਂ ਅੰਗਰੇਜ਼ਾਂ ਦੇ ਝੰਡੇ ਨੂੰ ਚੱਕ ਕੇ ਚੱਲਦੇ ਹੋ, ਜਿਹੜਾ ਦਿੱਤਾ ਜਿਹਦੇ ਉੱਤੇ ਉਹਨਾਂ ਨੇ ਆਪਣਾ ਲੋਗੋ ਲਾਇਆ, ਉਹਨੂੰ ਨਿਸ਼ਾਨ ਸਾਹਿਬ ਦਾ ਦਰਜਾ ਦਿੰਦੇ ਹੋ, ਤਾਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦੀ ਤੁਸੀਂ ਘੋਰ ਬੇਅਦਬੀ ਕਰਦੇ ਹੋ। ਜਦੋਂ ਅੰਗਰੇਜ਼ਾਂ ਦੇ ਲੋਗੋ ਨੂੰ ਤੁਸੀਂ ਖੰਡਾ ਦੱਸਦੇ ਹੋ, ਤਾਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਘੋਰ ਬੇਅਦਬੀ ਕਰਦੇ ਹੋ। ਉਹ ਤੁਸੀਂ ਸਿੰਘ ਹੋ, ਖਾਲਸੇ ਹੋ, ਚੋਲੇ ਪਾਏ ਨੇ, ਪਰ ਇਹ ਦਿਖਾਵਾ ਨਹੀਂ ਲੱਗਦਾ ਕਿ ਤੁਸੀਂ ਦਿਖਾਵਾ ਕਰ ਰਹੇ ਹੋ, ਗੁਰੂਆਂ ਨੂੰ ਸਿਰਫ ਵਰਤ ਰਹੇ ਹੋ, ਗੁਰੂਆਂ ਦੇ ਦਿਨ ਦਿਹਾੜੇ ਮਨਾ ਕੇ ਸਿਰਫ ਪੈਸਾ ਇਕੱਠਾ ਤੇ ਚੌਧਰਾਂ ਪਿੱਛੇ ਇਹ ਕੰਮ ਕਰਦੇ ਹੋ। ਇਹ ਆਪਣੇ ਆਪ ਨਾਲ ਪੰਜਾਬੀਓ ਜ਼ਰੂਰ ਗੱਲ ਕਰਿਓ ਕਿ ਤੁਸੀਂ ਅੱਜ ਹੈ ਕੀ ਹੋ, ਤੁਹਾਡੀ ਆਇਡੈਂਟੀਟੀ ਕੀ ਆ, ਤੁਸੀਂ ਸਿੰਘ ਹੋ, ਖਾਲਸੇ ਹੋ ਜਾਂ ਬਹਿਰੂਪੀ ਹੋ। ਇਹ ਤੁਸੀਂ ਆਪਣੇ ਆਪ ਨਾਲ ਗੱਲ ਕਰ ਲਿਓ, ਤੁਹਾਨੂੰ ਪਤਾ ਲੱਗ ਜੂਗਾ।